ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਸਾਨੂੰ ਪਿਛਲੇ 7-8 ਦਿਨਾਂ ਤੋਂ ਇੰਤਜ਼ਾਰ ਸੀ ਕਿ ਅਸੀਂ ਹੇਮਕੁੰਟ ਸਾਹਿਬ ਜਾ ਰਹੇ ਹਾਂ। ਯਾਤਰਾ ਬੜੀ ਕਠਿਨ ਹੈ, ਇਸ ਤਰ੍ਹਾਂ ਕਰਕੇ ਕਿ ਪਲ ਪਲ ਉਹਨਾਂ ਦੀ ਯਾਦ ਦੇ ਵਿੱਚ, ਗੁਰੂ ਗੋਬਿੰਦ ਸਿੰਘ ਦੀ ਯਾਦ ਦੇ ਵਿੱਚ ਇੱਕ ਇੱਕ ਕਦਮ ਰੱਖਣਾ ਪੈਂਦਾ। ਇਹਦੇ ਵਿੱਚ ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜ਼ੋਰ ਨਾਹੀ ਜੇ ਕਿਛ ਹਮ ਕਰ ਸਾਕੇ, ਜੋ ਭਾਵੇ ਤਿਉ ਤਿਉ ਬਖਸ਼ ਦੇ ਮਹਾਂਵਾਕ ਅਨੁਸਾਰ ਇਹ ਯਾਤਰਾ ਅੱਜ ਸੰਪੂਰਨ ਹੋਈ ਹੈ। ਅਸੀਂ ਵੀਰ ਜੀ ਕੋਲ ਪੁੱਛਦੇ ਹਾਂ ਕਿ ਯਾਤਰਾ ਦੇ ਦੌਰਾਨ ਤੁਹਾਨੂੰ ਕਿੰਨਾ ਕੁ ਆਨੰਦ ਮਿਲਿਆ ਹੈ? ਭਾਈ ਅਰਵਿੰਦਰ ਸਿੰਘ ਜੀ ਤਰਨ ਤਾਰਨ ਤੋਂ, ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਹੀ ਵਧੀਆ ਮੌਸਮ, ਬਹੁਤ ਹੀ ਵਧੀਆ ਸੁਹਾਵਣਾ ਔਰ ਬਹੁਤ ਹੀ ਵਧੀਆ ਪ੍ਰਬੰਧ, ਖਾਸ ਕਰਕੇ ਮੈਨੇਜਮੈਂਟ ਬਹੁਤ ਵਧੀਆ। ਮੈਨੇਜਮੈਂਟ ਮਤਲਬ ਸਾਰਾ ਸਟਾਫ ਹੀ ਬਹੁਤ ਵਧੀਆ। ਚਲੋ ਬਾਬਾ ਜੀ ਨੂੰ।
ਸੋ ਇਹਨਾਂ ਦੀ ਯਾਤਰਾ ਦਾ ਦਰਮਿਆਨ ਜੇ ਅਸੀਂ ਵਿਊ ਲਿਆ ਵਾ, ਅੰਮ੍ਰਿਤਸਰ ਤੋਂ ਵੀ ਸੰਗਤ ਬੜੀ ਚੱਲ ਕੇ ਆਈ ਹੈ, ਹੁੰਮ ਹੁਮਾ ਕੇ ਵੀਰ ਜੀ ਪਹੁੰਚੇ ਆ। ਕੋਈ ਘੋੜਿਆਂ ਤੇ ਆਈ ਹੈ, ਕੋਈ ਕਾਂਡੀਆਂ ਤੇ ਆਈ ਹੈ, ਕੋਈ ਪਾਲਕੀਆਂ ਤੇ ਆਈ ਆ, ਕੋਈ ਮੇਰੇ ਵਰਗੇ ਬਜ਼ੁਰਗ ਡਿੱਗਦੇ ਡਿੰਦੇ ਆਏ ਪਹੁੰਚੇ ਆ। ਉਹਨਾਂ ਨੇ ਖੁਸ਼ੀ ਦੇ ਵਿੱਚ ਪ੍ਰਸ਼ਾਦ ਵੰਡਿਆ ਲਿਆ ਕੇ, ਨੰਗੇ ਪੈਰੀਂ ਚੱਲ ਕੇ ਆਏ। ਵੇਖੋ, ਉਮਰ ਦਾ ਲਿਹਾਜ਼ਾ ਨਹੀਂ ਹੈ, ਗੁਰੂ ਗੋਬਿੰਦ ਸਿੰਘ ਨੇ ਕਿਰਪਾ ਕੀਤੀ ਆ। ਸਪਤ ਸ੍ਰਿੰਗ
ਸੋਭਤ ਹੈ। ਹੇਮਕੁੰਟ ਪਰਬਤ
ਹੈ ਜਹਾਂ, ਸਪਤ ਸਿੰਘ ਸੋਭਤ ਹੈ। ਇਹ ਸਾਨੂੰ ਦੱਸਣਗੇ ਕਿ ਸਾਨੂੰ ਯਾਤਰਾ ਦੇ ਵਿੱਚ ਕਿੰਨਾ ਕੁ ਆਨੰਦ ਆਇਆ। ਬੋਲੋ ਬਾਬੂ ਜੀ।
ਮਹਾਰਾਜ, ਇਹਦਾ ਤੇ ਕੋਈ ਅੱਖਰ ਹੀ ਨਹੀਂ ਹੈਗਾ ਮੇਰੇ ਕੋਲ ਯਾਤਰਾ ਦੇ ਵਿੱਚ ਖੁਸ਼ੀਆਂ ਬਿਆਨ ਕਰਨ ਵਾਸਤੇ। ਸਾਨੂੰ ਤੇ ਮਹਾਰਾਜ ਦੀਆਂ ਇੰਨੀਆਂ ਕੁ ਖੁਸ਼ੀਆਂ ਮਿਲਦੀਆਂ, ਜੋ ਮਨ 'ਚ ਧਾਰਿਆ ਹੁੰਦਾ, ਉਸ ਤੋਂ ਵੱਧ ਇੱਥੋਂ ਲੈ ਕੇ ਜਾਈਦਾ। ਇਹ ਉਹਦੀ ਕਿਰਪਾ ਹੁੰਦੀ ਹੈਗੀ ਆ, ਜਿਹੜਾ ਹਰ ਵੇਲੇ ਦਰਸ਼ਨ ਦੀਦਾਰੇ ਬਖਸ਼ਦਾ, ਸੰਗਤਾਂ ਨੂੰ ਨਿਹਾਲ ਕਰਦੇ ਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।
ਕਿਰਪਾ ਦਾਤੇ ਦੀ, ਇਹ 47 ਵਾਰੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਇਹਨਾਂ ਦਾ ਆਪਾਂ ਇਹ ਵਿਊ ਲੈਂਦੇ ਆ ਵੀ ਇਹ ਵੀਰ ਜੀ ਇੱਥੇ ਬਹੁਤ ਸੇਵਾ ਕੀਤੀ ਇਹਨਾਂ ਨੇ, ਇਹ ਲੰਗਰ ਭਾਂਡਿਆਂ ਦੀ ਬਹੁਤ ਸੇਵਾ ਕਰਦੇ। ਜਿੱਦਾਂ ਵੇਖੋ ਸਾਹਮਣੇ ਲੰਗਰ ਹਾਲ ਆ, ਸਾਹਮਣੇ ਖਿਚੜੀ ਸਾਰੇ ਛਕਦੇ, ਚਾਹ ਪੀ ਰਹੇ ਲੰਗਰ ਹਾਲ ਦੇ ਵਿੱਚ। ਸੋ ਇੱਥੇ ਖਾਣ ਪੀਣ ਦਾ ਪ੍ਰਬੰਧ ਵੀ ਇਹਨਾਂ ਮੈਨੇਜਮੈਂਟ ਕੀਤਾ ਹੈ। ਸੋ ਸਾਨੂੰ ਇਹ ਦੱਸਣਗੇ ਵੀ ਕਿੱਦਾਂ ਕਿੱਦਾਂ ਦੇ ਪ੍ਰਬੰਧ ਮੈਨੇਜਮੈਂਟ ਕਰਦੀ ਹੈ। ਸਾਰੇ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇੰਨੇ ਖੁਸ਼ ਹੋਏ ਹਾਂ ਜੀ, ਅਮਰੀਕਾ ਦੀ ਧਰਤੀ ਵਿੱਚ ਵੀ ਰਹਿੰਦੇ ਅਸੀਂ ਮਨ ਦੀ ਤਮੰਨਾ ਸੀ ਕਿ ਕਦੋਂ ਗੁਰੂ ਮਹਾਰਾਜ ਦੇ ਦਰਸ਼ਨ। ਅਚਾਨਕ ਇੱਕ ਦਿਨ ਹੀ ਪਹਿਲੋਂ ਗੁਰੂ ਮਹਾਰਾਜ ਨੇ ਸਾਡੀ ਸੁਣੀ। ਸਾਡਾ ਹੱਥ ਵੀ ਕੱਟਿਆ ਚੱਲਿਆ ਸੀ, ਗੁਰੂ ਮਹਾਰਾਜ ਨੇ ਹੱਥ ਮੂਹਰੇ ਦੇ ਕੇ ਦਾ ਰੱਖ ਲਿਆ। ਇੱਕ ਆਂਚ ਨਹੀਂ ਆਉਣ ਦਿੱਤੀ ਕਿ ਪੱਖਾ ਚੱਲਦਾ ਸੀਗਾ। ਅਸੀਂ ਇਹ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਸਾਡੀ ਮਨ ਦੀ ਤਮੰਨਾ ਪੂਰੀ ਕਰੇ, ਅਮਰੀਕਾ ਦੀ ਧਰਤੀ ਵਿੱਚ ਜਾ ਕੇ ਬਿਜ਼ਨਸ ਨੂੰ ਸੋਹਣਾ ਸਟੇਬਲ ਕਰਕੇ ਇਹ ਜੋ ਜੀਵਨ ਹੈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਮੈਡੀਕਲ ਦਾ ਕੈਂਪ ਲਾਈਏ, ਖੁੱਲ੍ਹੇ ਟੀ ਸਟਾਲ ਲੱਗਿਆ ਹੋਵੇ, ਸੰਗਤ ਦੀ ਜੋ ਜਿੰਨੀ ਸੇਵਾ ਗੁਰੂ ਮਹਾਰਾਜ ਸਿਰ ਤੇ ਹੱਥ ਰੱਖ ਕੇ ਕਰਾਏ, ਸਾਡੀ ਮਨ ਦੀ ਅਖੀਰਲੀ ਤਮੰਨਾ ਆ, ਜਿਹੜੇ ਚਾਰ ਸਵਾਸ ਆ ਗੁਰੂ ਮਹਾਰਾਜ ਦੇ ਲੇਖੇ ਲੱਗਣ ਜੀ।
ਇੱਥੇ ਆ ਕੇ ਤੁਹਾਨੂੰ ਕੀ ਮਹਿਸੂਸ ਹੋਇਆ ਵੀ ਥਕਾਵਟ ਆ?
ਨਹੀਂ, ਕੋਈ ਅਸੀਂ ਨੰਗੀ ਪੈਰੀਂ ਆਏ ਹਾਂ ਜੀ, ਪੈਰੀਂ ਤੁਰ ਕੇ ਆਏ ਹਾਂ, ਸਾਨੂੰ ਕੋਈ ਮਹਿਸੂਸ ਹੀ ਨਹੀਂ ਹੋਇਆ ਥਕਾਵਟ ਕੀ ਚੀਜ਼ ਹੈ।
ਕਿ ਆਨੰਦ ਆ? ਹੋਰ ਵੀ ਸੰਗਤਾਂ ਬੜੇ ਸ਼ਹਿਰਾਂ ਤੋਂ, ਦੂਰਾਂ ਦੂਰਾਂ ਤੋਂ ਇੱਥੇ ਆਈਆਂ ਵਾ। ਕਿਹੜੇ ਥਾਂ ਤੋਂ ਆਏ ਬਾਬਾ ਜੀ?
ਬਾਬਾ ਜੀ, ਸੁਨਾਮ ਤੋਂ ਆਇਆ, ਸੰਗਰੂਰ ਜ਼ਿਲ੍ਹੇ।
ਸੁਨਾਮ ਤੋਂ ਆਏ। ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਯਾਤਰਾ ਕਰਕੇ? ਥਕਾਵਟ ਹੈ ਕਿ ਆਨੰਦ ਆ?
ਨਹੀਂ, ਬਹੁਤ ਆਨੰਦ ਆਇਆ ਬਾਬਾ ਜੀ।
ਜਿਸ ਤਰ੍ਹਾਂ ਰਸਤੇ ਦੇ ਵਿੱਚ ਘੋੜਿਆਂ ਤੇ ਲੋਕੀ ਚੜ੍ਹ ਜਾਂਦੇ ਆ ਵੀ ਸਾਡੇ ਕੋਲ ਨਹੀਂ ਚੜ੍ਹਿਆ ਜਾਣਾ ਅੱਜ।
ਉਹ ਲੱਗਦਾ ਫਿਰ ਅਗਲੇ ਜਨਮ 'ਚ ਉਹਨਾਂ ਨੂੰ ਘੋੜੇ ਬਣਨਾ ਪੈਣਾ, ਫਿਰ ਉਹ ਲੇਖਾ ਦੇਣਗੇ।
ਸੋ ਇਹਨਾਂ ਦਾ ਕਹਿਣ ਦਾ ਮਤਲਬ ਵੀ ਇਹ ਯਾਤਰਾ ਜਿਹੜੀ ਪੈਦਲ ਹੀ ਕਰਨੀ ਚਾਹੀਦੀ ਆ।
ਹਾਂਜੀ, ਹਾਂਜੀ।
ਪੈਦਲ ਕਰਨ ਦੇ ਵਿੱਚ ਆਨੰਦ ਆ ਜੀ।
ਆਨੰਦ ਆ ਬਾਬਾ ਜੀ, ਆਨੰਦ ਆ।
ਬਾਣੀ ਪੜ੍ਹੀ ਜਾਂਦੀ ਹੈ, ਨਾਮ ਜਪਿਆ ਜਾਂਦਾ।
ਹਾਂਜੀ, ਨਾਮ।
ਸੋ ਵੇਖੋ ਸਾਰਿਆਂ ਨੇ ਕਿੰਨਾ ਕਿੰਨਾ ਵਧੀਆ ਵਿਊ ਦਿੱਤਾ। ਸਵੇਰੇ ਆ ਕੇ ਸਾਰੀਆਂ ਸੰਗਤਾਂ ਨੇ ਸਵੇਰੇ ਪਾਠ ਸੁਣਿਆ।
ਹਾਂਜੀ।
ਸੁਖਮਨੀ ਸਾਹਿਬ ਦੇ ਪਾਠ ਹੋਏ, ਉਸ ਤੋਂ ਬਾਅਦ ਕੀਰਤਨ ਹੋਏ, ਫਿਰ ਲੋਕਾਂ ਨੇ ਆਪਣੀ ਆਪਣੀ ਸੰਗਤ ਨੇ ਅਰਦਾਸਾਂ ਕਰਾਈਆਂ, ਜੋ ਕਿਸੇ ਦੀ ਮਨੋਕਾਮਨਾ ਸੰਪੂਰਨ ਹੋਈ ਆ।
ਹਾਂ, ਹੋਈ।
ਕਿਸੇ ਨੇ ਸ਼ੁਕਰਾਨੇ ਦੀ ਅਰਦਾਸ ਕਰਾਈ ਆ। ਤੁਸੀਂ ਅਰਦਾਸ ਕਿਹੜੀ ਕਰਾਈ ਜੀ?
ਅਸੀਂ ਤਾਂ ਬਸ ਇਹੀ ਅਰਦਾਸ ਕਰਕੇ ਜੀ ਵੀ ਸੱਚੇ ਪਾਤਸ਼ਾਹ ਤੇਰੇ ਆਉਂਦੇ ਜਾਂਦੇ ਰਹੀਏ ਬਸ।
ਚਲੋ ਬਾਹਰ ਇਹਨਾਂ ਨੇ ਅਰਦਾਸ ਕੀਤੀ ਹੈ ਵੀ ਜਿੰਨਾ ਚਿਰ ਅਸੀਂ ਆਉਂਦੇ ਜਾਂਦੇ ਰਹੀਏ, ਦਰਸ਼ਨ ਕਰਦੇ। ਅੱਜ ਅਸੀਂ ਇੱਥੇ ਸਮਾਪਤੀ ਕਰਦੇ ਹਾਂ ਆਪਣੇ ਸਾਰੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿੰਨਾ ਵੀ ਅਸੀਂ ਲੋਕਾਂ ਦੀ ਸੇਵਾ ਕਰ ਸਕੇ, ਜਾਣਕਾਰੀ ਦੇ ਸਕੇ ਹਾਂ। ਅੱਜ ਇੱਥੇ ਹੇਮਕੁੰਟ ਸਾਹਿਬ ਦੀ ਪਵਿੱਤਰ ਧਰਤੀ ਤੇ ਇਸ਼ਨਾਨ ਪਾਣੀ ਕਰਕੇ ਯਾਤਰਾ ਦੀ ਸਮਾਪਤੀ ਕੀਤੀ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਦੇ ਸਾਰੇ ਸ਼ੁਕਰਾਨੇ ਅਸੀਂ ਕਰ ਨਹੀਂ ਸਕਦੇ, ਕਿਉਂਕਿ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਾ ਓਟਿਆਂ ਦੀ ਓਟ, ਨਾ ਆਸਰਿਆਂ ਦੇ ਆਸ, ਨਾ ਪੱਤਿਆਂ ਦੇ। ਇਹ ਸਾਰੀਆਂ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਤੇ ਯਾਤਰਾ ਪੈਦਲ ਸੰਪੂਰਨ ਹੋਈ ਹੈ। ਵੇਖੋ ਕਿੰਨੀ ਕਿੰਨੀ ਇਹਨਾਂ ਦੀ ਏਜ ਹੈ।
ਹਾਂ, ਬੜੀ ਕਿਰਪਾ ਕੀਤੀ ਮਹਾਰਾਜ ਨੇ। ਅੱਜ 20 ਸਾਲ ਤੋਂ ਬਾਅਦ ਮੈਂ ਫਿਰ ਇੱਥੇ ਮਹਾਰਾਜ ਦੇ ਚਰਨ ਪਰਸੇ ਆ। ਮਹਾਰਾਜ ਨੇ ਕਿਰਪਾ ਕੀਤੀ ਆ ਤੇ ਅਸੀਂ ਇੱਥੇ ਆਣ ਕੇ ਪਹੁੰਚੇ ਆ। ਉਹੀ ਮਹਾਰਾਜ ਲੈ ਕੇ ਆਇਆ, ਬੜਾ ਆਨੰਦ ਆਇਆ, ਬਹੁਤ ਦਰਸ਼ਨ ਕੀਤੇ ਆ, ਬੜੀ ਕਿਰਪਾ ਹੋਈ ਮਹਾਰਾਜ ਦੀ ਔਰ ਬਹੁਤ ਵਧੀਆ ਪ੍ਰਬੰਧ ਆ ਇੱਥੋਂ ਦੀ ਕਮੇਟੀ ਆ ਵਾਲਾ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ।
ਸੋ ਗੁਰੂ ਗੋਬਿੰਦ ਸਿੰਘ ਦਾ ਕੋਟਾਨ ਕੋਟਾਨ ਸ਼ੁਕਰ ਹੈ, ਮਹਾਰਾਜ ਨੇ ਕਿਰਪਾ ਕੀਤੀ, ਆਪਣੀ ਯਾਤਰਾ ਆਪ ਹੀ ਸੰਪੂਰਨ ਕਰਾ ਲਈ ਹੈ ਤੇ ਸਾਡੇ ਵਾਸਤੇ ਕੁਛ ਨਹੀਂ ਹੈ। ਇੱਥੋਂ ਦੇ ਜਿਹੜੇ ਸਾਡੇ ਆਪਣੇ ਜਿਨ੍ਹਾਂ ਨੇ ਸ਼ੁਰੂ ਤੋਂ ਇਹ ਯਾਤਰਾ ਦਾ ਸ਼ੁਰੂਆਤ ਕੀਤੀ ਸੀ, ਉਹ ਵੀ ਆਪਣੇ ਵਿਊ ਦੇਣਗੇ ਵੀ ਅਸੀਂ ਕਿਤਨਾ ਕਿਤਨਾ ਸ਼ੁਰੂ ਤੋਂ ਅੰਮ੍ਰਿਤਸਰ ਤਰਨਤਾਰਨ ਤੋਂ ਆਏ ਹਾਂ ਤੇ ਅਸੀਂ ਇੱਥੇ ਆ ਕੇ ਤੇ ਇਹ ਸਾਰੇ ਵਿਊ ਇਹ ਦੱਸਣਗੇ ਵੀ ਕਿਤਨਾ ਸੰਪੂਰਨ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਆਨੰਦਮਈ ਹਾਂ। ਇਹ ਮੇਰੀ ਜਿਹੜੀ ਪਹਿਲੀ ਯਾਤਰਾ ਸੀ, ਜਿਹੜੀ ਕਿ ਸ਼੍ਰੀ ਤਰਨਤਾਰਨ ਸਾਹਿਬ ਤੋਂ ਆਪਾਂ ਆਰੰਭ ਕਰਕੇ ਤੇ ਸ਼੍ਰੀ ਹੇਮਕੁੰਟ ਸਾਹਿਬ ਤੱਕ ਅੱਜ ਪਹੁੰਚੇ ਹਾਂ ਤੇ ਇੰਨਾ ਕੁ ਆਨੰਦ ਆਇਆ ਸਾਰੀ ਯਾਤਰਾ ਦੇ ਵਿੱਚ ਕਿ ਨਾ ਬਿਆਨ ਕਰਨ ਯੋਗ ਹੈ। ਤੇ ਇਹ ਜਿਹੜੀਆਂ ਚੀਜ਼ਾਂ ਬਹੁਤ ਹੀ ਆਨੰਦ ਦਿੰਦੀਆਂ, ਸਾਰਾ ਸਕੂਨ ਦਿੰਦੀਆਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਮਹਾਰਾਜ ਦਾ ਸਿਰ ਤੇ ਹੱਥ ਹੈ, ਉਹਨਾਂ ਦੇ ਓਟ ਆਸਰਾ ਸਦਕਾ ਇੱਥੋਂ ਤੱਕ ਪਹੁੰਚੇ ਹਾਂ। ਉੱਦਾਂ ਆਪਣੇ ਹੱਥ ਵੱਸ ਕੁਛ ਨਹੀਂ ਆ। ਇਸ ਕਰਕੇ ਬਹੁਤ ਹੀ ਆਨੰਦ ਆਇਆ। ਗੁਰੂ ਸਾਹਿਬ ਅੱਗੇ ਵੀ ਇੱਦਾਂ ਹੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।